ਰਾਜਾ ਵੜਿੰਗ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਅੱਗੇ ਵਧਣ ਤੋਂ ਰੋਕਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦੇ ਨਾਲ ਹੱਥੋਂ ਪਾਈ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ।
ਦੋ ਵਾਰੀਆਂ ਹੋ ਗਈਆਂ ਕਿ ਪੁਲਿਸ ਨੇ ਮੇਰਾ ਗਲਾ ਘੁੱਟਿਆ ਹੈਗਾ, ਪਰ ਇਹਨਾਂ ਕਾਤਲਾਂ ਨੂੰ ਬਖਸ਼ਾਂਗੇ ਫਿਰ ਵੀ ਨਹੀਂ। ਰਾਜਾ ਵੜਿੰਗ ਨੂੰ ਸੀਟ ਨਹੀਂ ਜਿੱਤਣ ਦੇਣੀ, ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਜਿੰਨਾ ਮਰਜ਼ੀ ਕੁਝ ਕਰ ਲਵੇ, ਪਰ ਇਹਨੂੰ ਸੀਟ ਨਹੀਂ ਜਿੱਤਣ ਦੇਵਾਂਗੇ। ਸਾਹਮਣੇ ਲੰਘ ਕੇ ਗਿਆ, ਤੁਸੀਂ ਦੇਖਿਆ ਨਹੀਂ? ਇੰਨੀ ਪੁਲਿਸ ਨੇ ਆ ਮੇਰਾ ਗਲਾ ਘੁੱਟਿਆ, ਤੁਹਾਨੂੰ ਦਿਖਦਾ ਹੀ ਹੋਣਾ, ਆ ਸਾਰਾ ਦਿਖਦਾ ਹੋਣਾ ਤੁਹਾਨੂੰ। ਔਰ ਕੋਈ ਲੇਡੀ ਪੁਲਿਸ ਨਹੀਂ ਸੀ, ਜੈਂਟਸ ਨੇ ਮੇਰਾ ਗਲਾ ਘੁੱਟਿਆ। ਦੂਜੀ ਵਾਰ ਹੋ ਚੁੱਕੀ ਆ। ਇੱਕ 84 ਵਿੱਚ ਵੀ ਕਾਤਲ ਕਾਂਗਰਸੀਆਂ ਦੇ ਨਾਲ ਪੁਲਿਸ ਸੀਗੀ ਤੇ ਅੱਜ ਪੰਜਾਬ ਵਿੱਚ ਹੀ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਆ, ਕਿਉਂਕਿ ਸਰਕਾਰ ਜੋ ਉਹਨਾਂ ਦੇ ਨਾਲ ਮਿਲ ਗਈ, ਚੋਰ ਚੋਰਾਂ ਦੇ ਨਾਲ ਮਿਲ ਗਏ ਆ, ਚੋਰ ਚੋਰ ਮਸੇਰੇ ਭਾਈ ਬਣ ਗਏ।
ਅੱਜ ਅਸੀਂ ਅੱਗੇ ਵੀ ਇਕੱਠੇ ਹੁੰਦੇ ਰਹਿੰਦੇ ਹਾਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ। ਅੱਜ ਇਹਨਾਂ ਨੇ ਵੋਟਾਂ ਦਾ ਭਰਨਾ ਆਉਣਾ ਹੈ ਤੇ ਫਿਰ ਅਸੀਂ ਜਿਹੜੇ ਅਸੀਂ ਮਤਲਬ 84 ਦੇ ਰਾਈਟਸ ਜਿਹੜੇ ਵਿਕਟਮ ਨੇ, ਉਹ ਕਿੱਦਾਂ ਕਹਿ ਦੇਣਗੇ ਵੀ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ? ਰਾਜਾ ਵੜਿੰਗ ਦੀ ਵਾਈਫ ਤਾਂ ਕਹਿੰਦੀ ਹੈ ਵੀ ਅਸੀਂ ਪੰਜਾਬ ਗਏ, ਲੁਧਿਆਣੇ ਗਏ, ਸਾਡਾ ਬੜਾ ਸਵਾਗਤ ਕੀਤਾ। ਆ ਦੇਖ ਰਹੇ ਹੋ ਤੁਸੀਂ ਸਵਾਗਤ ਹੋ ਰਿਹਾ ਉਹਨਾਂ ਦਾ, ਮੁਜ਼ਾਹਰੇ ਲਾ ਕੇ, ਉਹਨਾਂ ਨੂੰ ਮੁਰਦਾਬਾਦ ਕਹਿ ਕੇ, ਜੁੱਤੀਆਂ ਮਾਰ ਕੇ ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ। ਤੇ ਹੁਣ ਦੱਸੋ, ਮੀਡੀਆ ਦੇ ਵਿੱਚ ਦੱਸੇ ਰਾਜਾ ਵੜਿੰਗ ਦੀ ਜਨਾਨੀ, ਕਿਹੜਾ ਸਵਾਗਤ ਕੀਤਾ ਸੀ ਪੰਜਾਬ ਵਾਲਿਆਂ ਨੇ ਉਹਦਾ? ਗੱਲ ਮੰਗਾਂ ਪੂਰੀਆਂ ਕਰਨ ਦੀ ਨਹੀਂ ਹੈ, ਮੰਗਾਂ ਤਾਂ 84 ਤੋਂ ਹੀ ਨਹੀਂ ਪੂਰੀਆਂ ਹੋਈਆਂ, ਹੁਣ ਕਿੱਥੋਂ ਕਰ ਦੇਣਗੇ ਪੂਰੀਆਂ? ਇਹ ਜਮਾਤ ਹੀ ਨਹੀਂ ਹੈਗੀ ਸਾਡੀ ਮੰਗਾਂ ਪੂਰੀਆਂ ਕਰਨ ਵਾਲੀ। ਅਗਰ ਹੁੰਦੀ ਤਾਂ ਫਿਰ ਸਾਡੇ ਕਾਤਲਾਂ ਨੂੰ ਹੁਣ ਤੱਕ ਸਜ਼ਾ ਹੋਈ ਹੁੰਦੀ, ਜਿਨ੍ਹਾਂ ਨੂੰ ਹੁਣ ਤੱਕ ਇਹਨਾਂ ਨੇ ਸਜ਼ਾ ਨਹੀਂ ਦਿੱਤੀ।
ਪਰ ਸਾਡਾ ਜਿਹੜਾ ਕੰਮ ਹੈ, ਅਸੀਂ ਉਹ ਕਰਦੇ ਰਵਾਂਗੇ, ਆਪਣੇ ਆਪ ਨੂੰ ਪ੍ਰੋਟੈਕਟ ਵੀ ਕਰਾਂਗੇ ਤੇ ਜਿਹੜੇ 84 ਦੇ ਕਾਤਲ ਨੇ, ਉਹਨਾਂ ਨੂੰ ਸਜ਼ਾ ਵੀ ਦੇਵਾਂਗੇ।
ਜਿਹੜਾ 1984 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਉੱਪਰ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਹਰਮੰਦਰ ਸਾਹਿਬ ਦੇ ਉੱਪਰ 1 ਜੂਨ 1984 ਨੂੰ ਇੰਦਰਾ ਗਾਂਧੀ ਨੇ ਹਮਲਾ ਕਰਵਾਇਆ ਟੈਂਕਾਂ ਦੇ ਤੋਪਾਂ ਦੇ ਨਾਲ। ਸਾਡੇ ਜਿਹੜੇ ਗੁਰਧਾਮ ਸਨ, ਉਹਨਾਂ ਨੂੰ ਕਰ ਦਿੱਤਾ ਗਿਆ। ਜਿਹੜੇ ਹਜ਼ਾਰਾਂ ਉੱਥੇ ਜਿਹੜੇ ਸ਼ਰਧਾਲੂ ਸਨ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਉੱਥੇ ਕਤਲ ਕਰ ਦਿੱਤਾ ਗਿਆ ਹਰਮੰਦਰ ਸਾਹਿਬ ਦੇ ਵਿੱਚ। ਸਾਡੇ ਪਾਵਨ ਸਰੂਪਾਂ ਦੇ ਵੀ ਗੋਲੀਆਂ ਚਲਾਈਆਂ ਗਈਆਂ। 1 ਜੂਨ ਨੂੰ ਇਲੈਕਸ਼ਨ ਹੈ। ਸਾਡੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਹੱਥ ਜੋੜ ਕੇ, ਜਿਹੜੇ ਰਾਜਾ ਵੜਿੰਗ ਵਰਗੇ ਜਿਹੜੇ ਗੱਦਾਰ ਨੇ ਕੌਮ ਦੇ, ਜਿਹਨੇ ਕਮਲਨਾਥ ਨੂੰ ਕਲੀਨ ਚਿੱਟ ਦਿੱਤੀ ਹੈ, ਇਹਨਾਂ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਵੋਟਾਂ ਨਾ ਪਾਓ, ਕਿਉਂਕਿ 1984 ਦੇ ਵਿੱਚ ਹੀ ਸਿੱਖਾਂ ਦੇ ਉੱਪਰ ਜਿਹੜਾ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਰਾਜੀਵ ਗਾਂਧੀ ਨੇ ਬੜਾ ਵੱਡਾ ਹਮਲਾ ਕਰਵਾਇਆ। ਜਗਦੀਸ਼ ਟੈਟਲਰ, ਸੱਜਣ ਕੁਮਾਰ, ਹੋਰ ਜਿਹੜੇ ਕਾਤਲ ਸਨ, ਉਹਨਾਂ ਨੇ 10,000 ਸਿੱਖਾਂ ਦਾ ਕਤਲੇਆਮ ਕੀਤਾ। ਅਸੀਂ ਅੱਜ ਉਹਦੀ ਵਿਰੋਧਤਾ ਕਰ ਰਹੇ ਹਾਂ ਰਾਜਾ ਵੜਿੰਗ ਦੀ। ਤੇ ਸਾਡੇ ਜਿਹੜੇ 84 ਦੇ ਪੀੜਤ ਪਰਿਵਾਰ ਨੇ, ਜਿਹੜੀਆਂ ਵਿਧਵਾਵਾਂ ਭੈਣਾਂ ਨੇ, ਮਾਤਾਵਾਂ ਨੇ, ਉਹਨਾਂ ਸਾਰਿਆਂ ਨੇ ਅੱਜ ਉਹਦਾ ਵਿਰੋਧ।